Good morning. Good morning. ਕਿਵੇਂ ਠੀਕ ਠਾਕ ਸਾਰੇ? ਵਧੀਆ, ਠੀਕ ਠਾਕ ਹੋ? ਪੜ੍ਹਾਈ ਵਧੀਆ ਚੱਲਦੀ? ਅੱਜ ਆਪਾਂ ਕੀ ਕਰਾਂਗੇ? ਅੱਜ ਆਪਾਂ ਕਿਹੜੀ ਐਕਟੀਵਿਟੀ ਕਰਨੀ ਆ? ਚੇਅਰ ਚੇਅਰ ਦੇ ਆਲੇ ਦੁਆਲੇ ਘੁੰਮਣ ਵਾਲੀ। ਤੇ ਇਹਨੂੰ ਇਹਨੂੰ ਕੀ ਕਹਿਣਾ ਵਾ? ਬੱਚੋ ਕੇ ਸੰਗੀਤ ਸੰਗੀਤ ਬੱਚਿਆਂ ਦੇ ਸੰਗੀਤ ਔਰ ਸਰੀਰਕ ਕਿਰਿਆਤਮਕ ਵਿਕਾਸ ਹੋਊਗਾ ਤੁਹਾਡਾ, ਠੀਕ ਹੈ?
ਭੱਜ ਕੇ ਜਿਹੜਾ ਬਹਿ ਗਿਆ, ਉਹ ਗੇਮ ਚੋਂ ਬਾਹਰ ਜਾਏਗਾ।
ਠੀਕ ਹੈ। ਚਲੋ ਹੁਣ ਆਪਾਂ ਕਰਾਂਗੇ। ਹੁਣ ਮੈਂ ਤੁਹਾਨੂੰ ਸਟਾਰਟ ਕਰਾਉਣੀ ਆ। ਹੁਣ ਕਲੈਪਿੰਗ ਕਰਨੀ ਮੇਰੇ ਨਾਲ। ਵਨ, ਟੂ, ਥ੍ਰੀ, ਫੋਰ। ਚਲੋ ਗੋਲ ਗੋਲ ਰਾਉਂਡ ਲਗਾਓ। ਸ਼ਾਬਾਸ਼, ਸ਼ਾਬਾਸ਼।
ਬੱਚੇ, ਹੌਲੀ ਹੌਲੀ।
ਹੌਲੀ ਹੌਲੀ ਹੌਲੀ।
Stop, stop.
ਚਲੋ ਤੁਸੀਂ ਚਲੋ ਬਾਹਰ ਹੋ ਜਾਓ ਗੇਮ ਤੋਂ, ਸਾਈਡ ਹੋ, ਸਾਈਡ ਹੋ।
ਆ ਵੀ ਹੋ ਗਿਆ, ਹਾਂਜੀ ਜੀ, ਆ ਵੀ ਹੋ ਗਿਆ ਜੀ ਬਾਹਰ।
ਚਲੋ, ਨੈਕਸਟ ਰਾਉਂਡ।
ਚੇਅਰ ਸਾਈਡ ਕਰ ਦੇਣੀ ਆਪਾਂ। ਚਲੋ ਦੁਬਾਰਾ ਰਾਉਂਡ ਰਾਉਂਡ ਲਾਓ।
ਨੈਕਸਟ ਰਾਉਂਡ ਲਗਾਓ।
ਉੱਠ ਕੇ ਸਾਰੇ ਦੁਬਾਰਾ ਰਾਉਂਡ ਲਾਓ। ਫੇਰ ਗੋਲ ਗੋਲ ਚੱਕਰ, ਫੇਰ ਫੇਰ ਘੁੰਮੋ। ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ।
ਸਰਵ ਨੂੰ ਬਾਹਰ ਕੱਢ ਦੋ।
ਤੁਸੀਂ ਬੇਟਾ ਬਾਹਰ ਹੋ, ਤੁਸੀਂ ਗੇਮ ਚੋਂ ਬਾਹਰ ਹੋ। ਤੁਸੀਂ ਇੱਧਰ ਸਾਈਡ ਤੇ ਖੜੇ ਹੋ, ਇੱਥੇ ਖੜੇ ਹੋ, ਤੁਸੀਂ ਵਿੱਚ ਨਹੀਂ ਘੁੰਮਣਾ।
ਸਟਾਪ।
ਸਟਾਪ।
ਪ੍ਰਭ ਬਾਅਦ ਚ ਬੈਠੀ।
ਪ੍ਰਭ, ਤੁਸੀਂ ਬਾਹਰ, ਤੁਸੀਂ ਬਾਹਰ, ਤੁਸੀਂ ਦੋ ਦੋ ਜਾਣੇ ਨਹੀਂ ਬੈਠਣਾ।
ਪ੍ਰਭ, ਤੁਸੀਂ।
ਚਲੋ ਬਾਹਰ।
ਚਲੋ, Next Stand up.
next. ਚਲੋ ਇੱਕ ਉੱਥੋਂ ਇੱਕ ਚੇਅਰ ਸਾਈਡ ਤੇ ਕਰ ਲਈਏ। ਚਲੋ ਚਲੋ, ਸ਼ਾਬਾਸ਼। ਚਲੋ ਹੁਣ ਤੁਸੀਂ ਲਗਾਓ, ਤੁਸੀਂ ਲਗਾਓ ਰਾਉਂਡ। ਸਾਰੇ ਉੱਠ ਕੇ ਲਗਾਓ।
ਚਲੋ, ਲਗਾਓ ਰਾਉਂਡ।
ਰਾਉਂਡ ਲਾਓ, ਲਗਾਓ। ਦਵਿੰਦਰ, ਰਾਉਂਡ ਲਾਓ।
ਇਹਨੂੰ ਪਰ ਕਰੇ।
ਤੁਸੀਂ ਕਰੋ ਵੀ।
ਸਟਾਪ।
ਹਾਂ, ਤੁਸੀਂ ਬਾਹਰ ਹੁਣ ਗੇਮ ਤੋਂ, ਤੁਸੀਂ ਬਾਹਰ, ਤੁਸੀਂ ਸਾਈਡ ਤੇ ਹੋ।
ਹਮ ਸ਼ਿਵਜੋਤ ਬਾਅਦ ਚ ਬੈਠਾ। ਚਲੋ, ਖੜੇ ਹੋ ਜਾਓ।
ਚਲੋ ਖੜੇ ਹੋ ਜਾਓ ਚੇਅਰ।
ਚਲੋ, ਤਿੰਨ ਬੱਚੇ ਰਹਿ ਗਏ ਹੁਣ, ਇਹਨਾਂ ਚ ਮੁਕਾਬਲਾ ਵੇਖਦੇ ਹਾਂ ਆਪਾਂ।
ਥ੍ਰੀ ਬੱਚਿਆਂ ਦਾ ਤੁਹਾਡਾ ਹੁਣ ਪਤਾ ਲੱਗੇਗਾ। ਚਲੋ ਕਰੋ ਰਾਉਂਡ ਲਾਓ, ਰਾਉਂਡ ਲਾਓ।
ਚਲੋ, ਰਾਉਂਡ।
ਸ਼ਾਬਾਸ਼, ਵੈਰੀ ਗੁੱਡ। ਬਹੁਤ ਸੋਹਣਾ ਕਰਦੇ ਪਏ, ਬਹੁਤ ਸੋਹਣਾ, ਵੈਰੀ ਗੁੱਡ।
ਸਟਾਪ।
ਸਟਾਪ।
ਦਵਿੰਦਰ।
ਦਵਿੰਦਰ ਬਾਹਰ ਹੋ ਗਏ ਗੇਮ ਚੋਂ। ਚੱਲ ਸਾਈਡ ਤੇ ਜਾ। ਹੁਣ ਹੁਣ ਚੇਅਰ ਚੇਅਰ ਲੈ ਲਓ। ਹੁਣ ਇੱਕ ਚੇਅਰ ਤੇ ਤੁਸੀਂ ਬਹਿਣਾ ਵਾ, ਠੀਕ ਹੈ?
ਚਲੋ, ਹੁਣ ਲਾਸਟ ਤੁਹਾਡਾ ਪਾਰਟਿਸਪੇਟ ਰਹਿ ਗਿਆ, ਹੁਣ ਵੇਖਦੇ ਹਾਂ।
ਹੁਣ ਲਾਸਟ ਰਹਿ ਗਿਆ ਵਾ, ਪਾਰਟੀਸਪੇਟ ਰਹਿ ਗਿਆ। ਚਲੋ ਮਾਹੀ, ਘੁੰਮੋ ਘੁੰਮੋ। ਹੁਣ ਦੋ ਚੋਂ ਇੱਕ ਨੇ ਬੈਠਣਾ ਚੇਅਰ ਤੇ, ਠੀਕ ਹੈ? ਜਿਹੜਾ ਪਹਿਲਾਂ ਬਹਿ ਗਿਆ, ਬੈਠ ਗਿਆ।
ਚੇਅਰ ਨੂੰ ਹੱਥ ਨਹੀਂ ਲਗਾਉਣਾ, ਹੱਥ ਨਹੀਂ ਲਗਾਉਣਾ ਚੇਅਰ ਨੂੰ।
ਹੱਥ ਨਹੀਂ ਲਾਉਣਾ।
ਸਟਾਪ।
ਕੌਣ ਬੈਠਾ ਪਹਿਲਾਂ?
ਮੈਨੂੰ ਲੱਗਦਾ ਆ ਬੈਠਾ।
ਹਾਂ, ਚਲੋ, ਇਹ ਇਹ ਬੈਠਾ ਆ ਲੜਕਾ।
ਹਾਂ, ਚਲੋ ਨਾ ਮਾਹੀ, ਤੁਸੀਂ ਉੱਠ ਜਾਓ। ਹਾਂ,
ਜੀ ਆ ਬੈਠੀ ਪਹਿਲਾਂ।
ਚਲੋ, ਕਲੈਪਿੰਗ ਕਰ ਦੋ।
ਕਲੈਪਿੰਗ ਕਰ ਦੋ ਹੁਣ, ਸ਼ਾਬਾਸ਼।
ਕਿਹੜਾ ਬੱਚਾ ਜਿੱਤ ਗਿਆ ਆ?
ਬੱਚਾ ਜਿੱਤਿਆ ਹੁਣ ਦੱਸਿਓ ਕੀ ਨਾਮ?
ਕੀ ਨਾਮ ਤੁਹਾਡਾ?
ਜੀ ਅਨਮੋਲ।
ਅਨਮੋਲਦੀਪ ਸਿੰਘ ਜਿੱਤ ਗਿਆ।
ਅਨ ਅਨਮੋਲਦੀਪ ਸਿੰਘ। ਅਨਮੋਲਦੀਪ ਤੇ ਮਾਹੀ ਜਿੱਤ ਗਏ, ਠੀਕ ਹੈ, ਵੈਰੀ ਗੁੱਡ।
ਚਲੋ, ਅਨਮੋਲਦੀਪ ਹੁਣ ਸੰਗੀਤ ਤੇ ਕੀ ਆ?
ਹੁਣ ਸੰਗੀਤ ਤੇ ਤੁਸੀਂ ਡਾਂਸ ਕਰੋਗੇ, ਠੀਕ ਹੈ?
ਡਾਂਸ ਕਰੇਗਾ।
ਸੰਗੀਤ ਲਾਓ ਹੁਣ।